ਅੰਮ੍ਰਿਤਪਾਲ ਸਿੰਘ ਜੀ ਨੇ ਡਿਕਲੇਅਰ ਕਰਤਾ ਕਿ ਮੈਂ ਆਜ਼ਾਦ ਉਮੀਦਵਾਰ ਖੜ੍ਹਾ ਹੋਊਂਗਾ ਤੇ ਸਾਡੀ ਪਾਰਟੀ ਨੇ ਡਿਕਲੇਅਰ ਕੀਤਾ ਕਿ ਅਸੀਂ ਉਹਨਾਂ ਦੀ ਪੂਰੀ ਇਮਦਾਦ ਕਰਾਂਗੇ।
ਜੇ ਅਗਰ ਉਹਨਾਂ ਨੂੰ ਚੋਣ ਨਹੀਂ ਲੜਨ ਦਿੱਤਾ ਜਾਵੇਗਾ ਤਾਂ ਫਿਰ ਕੀ ਆਪਣਾ ਉਮੀਦਵਾਰ ਉਤਾਰੋਗੇ? ਗੱਲ ਕੀਤੀ ਜਾਵੇ ਇੱਥੇ ਆਪਣੇ ਜੋ ਮੁੱਦੇ ਨੇ, ਅਸਲ ਮੁੱਦੇ, ਉਹਨਾਂ ਦੇ ਵਿਚਕਾਰ ਹੱਲੇ ਵੀ ਲੱਗਦਾ ਕਿ punjab ਨੂੰ ਆਜ਼ਾਦੀ ਨਹੀਂ ਮਿਲੀ ਹੈਗੀ ਹੈ, ਸਿੱਖਾਂ ਨੂੰ ਆਜ਼ਾਦੀ ਨਹੀਂ ਮਿਲੀ ਹੈ?
ਨਹੀਂ, ਸਾਨੂੰ ਆਜ਼ਾਦੀ ਨਹੀਂ ਮਿਲੀ, ਸਾਡੀ ਗੱਲ ਕੋਈ ਸੁਣਦਾ ਨਹੀਂ।
ਜੈਸੇ ਤੁਸੀਂ ਕਿਹਾ ਕਿ ਇੰਦਰਾ ਗਾਂਧੀ ਨੂੰ ਵੀ ਪੱਟ ਕੇ ਲਿਆਓ, ਇਸ ਵਾਰ ਵੀ ਮੈਂ ਇਲੈਕਸ਼ਨ ਜਿੱਤ ਲੂੰਗਾ, ਭਾਵੇਂ ਮੋਦੀ ਨੂੰ ਮੇਰੇ ਸਾਹਮਣੇ ਖੜੇ ਕਰ ਦਿਓ, ਉੱਥੇ ਮੈਂ ਮੋਦੀ ਨੂੰ ਵੀ ਹਰਾ ਦੇਵਾਂਗਾ।
ਚਲੋ ਉਹ ਤਾਂ ਇਹ ਮੇਰਾ ਮਤਲਬ ਹੈ ਤੁਹਾਡੇ ਲੋਕਾਂ ਨੂੰ ਤਕੜਾ ਕਰਨ ਦੇ ਲਈ ਕਹਿ ਦਈਦਾ।
ਬਿਆਨ ਬਹੁਤ ਸਾਰੇ ਦਿੱਤੇ ਨਾ, ਉਹ ਬਿਆਨਾਂ ਦੇ ਆਧਾਰ ਤੇ ਲੱਗਦਾ ਕਿ ਤੁਸੀਂ ਕਿਹਾ ਮੋਦੀ ਚਾਹੇ ਤਾਂ ਮੈਨੂੰ ਵੀ ਮਰਵਾ ਸਕਦਾ, ਲੇਕਿਨ ਡਰਦਾ ਹੈ।
ਨਹੀਂ, ਇਹ ਨਹੀਂ ਮੈਂ ਕਿਹਾ ਉਹ ਡਰਦਾ।
ਤੁਹਾਡਾ ਸਭ ਤੋਂ ਜ਼ਿਆਦਾ ਕੰਪੀਟੀਸ਼ਨ ਇਸ ਵੇਲੇ ਸੰਗਰੂਰ ਸੀਟ ਦੇ ਵਿੱਚ ਖਹਿਰਾ ਦੇ ਨਾਲ ਕਿਵੇਂ ਵੇਖਦੇ ਹੋ?
ਮੇਰਾ ਬੀਬੀ ਜੀ ਹੈ ਨਹੀਂ ਕਿਸੇ ਦੇ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨਿਰੂਪ ਜਰਮਾਨ, ਸਾਡੇ ਨਾਲ ਸਾਂਸਦ ਤੇ ਅਕਾਲੀ ਦਲ।
ਪਹਿਲਾਂ ਮੈਂ ਤੁਹਾਨੂੰ ਫਤਿਹ ਤਾਂ ਬੁਲਾ ਦਾਂ ਜੀ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਸਰ, ਲੋਕ ਸਭਾ ਇਲੈਕਸ਼ਨਸ ਦੀ ਤਿਆਰੀ ਕਰ ਰਹੇ ਹੋ, ਤੁਸੀਂ ਕਿਹਾ punjab ਦੇ ਵਿਚਕਾਰ ਹਰ ਪਾਸੇ ਜੇ ਹੈ 13 ਉਮੀਦਵਾਰ ਅਕਾਲੀ ਦਲ ਜੇ ਹੈ ਤੁਹਾਡਾ ਅੰਮ੍ਰਿਤਸਰ ਨਹੀਂ ਕੱਢੇਗਾ।
ਹਾਂਜੀ
ਸਭ ਤੋਂ ਵੱਡੀ ਗੱਲ ਆ ਜਾਂਦੀ ਖਡੂਰ ਸਾਹਿਬ ਸੀਟ ਇਸ ਵਾਰ ਬਹੁਤ ਜ਼ਿਆਦਾ ਹੋਟ ਸੀਟ ਬਣੀ ਹੋਈ ਹੈ, ਜਦਕਿ ਲੱਗਦਾ ਸੀ ਕਿ ਸੰਗਰੂਰ ਹੋਟ ਸੀਟ ਹੋਏਗੀ, ਲੇਕਿਨ ਇਸ ਵਾਰ ਖਡੂਰ ਸਾਹਿਬ ਹੋਟ ਸੀਟ ਲੱਗ ਰਹੀ ਹੈ।
ਮੈਡਮ, ਉਹਦੇ ਬਾਰੇ ਮੈਂ ਕਲੀਅਰ ਕਰਤਾ ਕਿ ਅੰਮ੍ਰਿਤਪਾਲ ਸਿੰਘ ਜੀ ਨੇ ਡਿਕਲੇਅਰ ਕਰਤਾ ਕਿ ਮੈਂ ਆਜ਼ਾਦ ਉਮੀਦਵਾਰ ਖੜ੍ਹਾ ਹੋਊਂਗਾ ਤੇ ਸਾਡੀ ਪਾਰਟੀ ਨੇ ਡਿਕਲੇਅਰ ਕੀਤਾ ਕਿ ਅਸੀਂ ਉਹਨਾਂ ਦੀ ਪੂਰੀ ਇਮਦਾਦ ਕਰਾਂਗੇ।
ਜੇ ਅਗਰ ਉਹਨਾਂ ਨੂੰ ਚੋਣ ਨਹੀਂ ਲੜਨ ਦਿੱਤਾ ਜਾਵੇਗਾ ਤਾਂ ਫਿਰ ਕੀ ਆਪਣਾ ਉਮੀਦਵਾਰ ਉਤਾਰੋਗੇ?
ਹਾਂ, ਸੀਟ ਤਾਂ ਨਹੀਂ ਖਾਲੀ ਛੱਡਾਂਗੇ, ਫਿਰ ਇਹ ਜਿਹੜੇ ਹਰਪਾਲ ਸਿੰਘ ਬਲੇਰ ਪਹਿਲਾਂ ਸਾਡੇ ਕੈਂਡੀਡੇਟ ਐਲਾਨ ਕੀਤੇ ਗਏ ਸੀਗੇ, ਉਹ ਲੜਨਗੇ।
ਤਾਂ ਖਦਸ਼ਾ ਕਿਉਂ ਲੱਗ ਰਿਹਾ ਕਿ ਚੋਣ ਨਹੀਂ ਲੜਨ ਦਿੱਤਾ ਜਾਵੇਗਾ?
ਹਾਂ, ਗਵਰਨਮੈਂਟ ਆਫ ਇੰਡੀਆ ਇਹ ਬਹੁਤ ਸਿੱਖਾਂ ਦੇ ਨਾਲ ਚਲਾਕੀਆਂ ਕਰ ਰਹੀ ਹੈ, ਜ਼ੁਲਮ ਕਰ ਰਹੀ ਹੈ। ਜਿਵੇਂ ਕੈਨੇਡਾ ਦੇ ਵਿੱਚ ਸਾਡੇ ਸਿੱਖ ਮਰਵਾਤੇ ਇਹਨਾਂ ਦੀ ਇੰਟੈਲੀਜੈਂਸ ਏਜੰਸੀਜ਼ ਨੇ, ਯੂਕੇ ਦੇ ਵਿੱਚ ਮਰਵਾਤੇ, ਪਾਕਿਸਤਾਨ ਦੇ ਵਿੱਚ ਮਰਵਾਤੇ, ਹਿਸਾਰ ਤੇ punjab ਦੇ ਵਿੱਚ ਵੀ ਸਿੱਖ ਮਰਵਾਤੇ। ਇਸ ਕਰਕੇ ਸਾਨੂੰ ਹਿੰਦੂਤਵਾ ਦੀ ਹਕੂਮਤ ਦੇ ਉੱਤੇ ਇਤਬਾਰ ਰਿਹਾ ਨਹੀਂ।
ਤੁਸੀਂ ਕਿਹਾ ਜੋ ਵੀ ਆਜ਼ਾਦੀ ਦੀ ਗੱਲ ਕਰਦਾ ਸਿੱਖ ਉਸ ਨੂੰ ਮਰਵਾ ਦਿੱਤਾ ਜਾਂਦਾ, ਇਸੇ ਕਰਕੇ ਤੁਸੀਂ ਕਿਹਾ punjab ਦੇ ਵਿਚਕਾਰ, ਕੈਨੇਡਾ ਦੇ ਵਿਚਕਾਰ ਜੇ ਪੰਜਾਬੀ ਮਾਰ ਦਿੱਤੇ ਗਏ। ਲੇਕਿਨ ਅਗਰ ਗੱਲ ਕੀਤੀ ਜਾਵੇ ਇੱਥੇ ਆਪਣੇ ਜੋ ਮੁੱਦੇ ਨੇ, ਅਸਲ ਮੁੱਦੇ, ਉਹਨਾਂ ਦੇ ਵਿਚਕਾਰ ਹੱਲੇ ਵੀ ਲੱਗਦਾ ਕਿ punjab ਨੂੰ ਆਜ਼ਾਦੀ ਨਹੀਂ ਮਿਲੀ ਹੈਗੀ ਹੈ, ਸਿੱਖਾਂ ਨੂੰ ਆਜ਼ਾਦੀ ਨਹੀਂ ਮਿਲੀ ਹੈ?
ਨਹੀਂ, ਸਾਨੂੰ ਆਜ਼ਾਦੀ ਨਹੀਂ ਮਿਲੀ, ਸਾਡੀ ਗੱਲ ਕੋਈ ਸੁਣਦਾ ਨਹੀਂ, ਸਾਡੇ ਨਾਲ ਗੱਲ ਨਹੀਂ ਕਰਦਾ, ਸਾਡੇ ਉੱਤੇ ਬਹੁਤ ਜ਼ਬਰ ਹੋ ਰਿਹਾ ਹੈ, ਇਹਦੋਂ ਜ਼ਿਆਦਾ ਜ਼ਬਰ ਨਹੀਂ ਹੋ ਸਕਦਾ। ਜਿਹੜੀ ਗਵਰਨਮੈਂਟ ਆਫ ਇੰਡੀਆ ਹਿੰਦੂਤਵਾ the policy ਬਣ ਜੇ ਕਿ ਸਿੱਖਾਂ ਨੂੰ ਬਾਹਰ ਦੇ ਮੁਲਕਾਂ 'ਚ ਤੇ ਅੰਦਰੂਨੀ ਤੌਰ 'ਤੇ ਇੰਡੀਆ ਦੇ ਵਿੱਚ ਗੋਲੀ ਨਾਲ ਮਰਵਾ ਦੇਣਾ ਜਿਹੜੇ ਆਜ਼ਾਦੀ ਦੀ ਗੱਲ ਕਰਨ।
ਤੁਸੀਂ ਇੱਕ ਬਿਆਨ ਵੀ ਦਿੱਤਾ ਸੀ, ਤੁਸੀਂ ਕਿਹਾ ਕਿ ਇੰਦਰਾ ਗਾਂਧੀ ਨੂੰ ਵੀ ਪੱਟ ਕੇ ਲਿਆਓ, ਇਸ ਵਾਰ ਵੀ ਮੈਂ ਇਲੈਕਸ਼ਨ ਜਿੱਤ ਲੂੰਗਾ, ਭਾਵੇਂ ਮੋਦੀ ਨੂੰ ਮੇਰੇ ਸਾਹਮਣੇ ਖੜੇ ਕਰ ਦਿਓ, ਉੱਥੇ ਮੈਂ ਮੋਦੀ ਨੂੰ ਵੀ ਹਰਾ ਦੇਵਾਂਗਾ।
ਚਲੋ, ਉਹ ਤਾਂ ਇਹ ਮੇਰਾ ਮਤਲਬ ਹੈ ਤੁਹਾਡੇ ਲੋਕਾਂ ਨੂੰ ਤਕੜਾ ਕਰਨ ਦੇ ਲਈ ਕਹਿ ਦਈਦਾ ਤੇ ਤੁਹਾਡੇ ਵਿੱਚ ਵੀ ਬਲ ਪੈਦਾ ਹੋ ਜਾਂਦਾ ਕਿ ਇਹ ਬੰਦਾ ਨਰ ਹੈ ਤੇ ਇਹ ਗੱਲ ਵਧੀਆ ਕਰ ਦਿੰਦਾ। ਤਦੇ ਤੁਸੀਂ ਆਏ ਹੋ ਇੰਨੀ ਦੂਰੋਂ, ਅੱਜ ਸੰਡੇ ਹੈ, ਮੇਰੇ ਨਾਲ ਗੱਲਬਾਤ ਕਰਨ ਨੂੰ।
ਨਹੀਂ, ਤੁਸੀਂ ਬਿਆਨ ਬਹੁਤ ਸਾਰੇ ਦਿੱਤੇ ਨਾ, ਉਹ ਬਿਆਨਾਂ ਦੇ ਆਧਾਰ ਤੇ ਲੱਗਦਾ ਕਿ ਤੁਸੀਂ ਕਿਹਾ ਮੋਦੀ ਚਾਹੇ ਤਾਂ ਮੈਨੂੰ ਵੀ ਮਰਵਾ ਸਕਦਾ, ਲੇਕਿਨ ਡਰਦਾ ਹੈ।
ਨਹੀਂ, ਇਹ ਨਹੀਂ ਮੈਂ ਕਿਹਾ ਉਹ ਡਰਦਾ, ਉਹ ਕਾਹਨੂੰ ਡਰਦਾ? ਮੈਨੂੰ ਮਰਵਾ ਤਾਂ ਸਕਦਾ, ਪਰ ਇੱਕ ਵਾਰੀ ਮਰਵਾ ਕੇ ਤਾਂ ਦੇਖ ਲਵੇ ਕੀ ਇਹਦਾ ਇਹ ਅਸਰ ਹੋਊਗਾ।
ਅਸੀਂ ਮੁੱਦਿਆਂ ਦੀ ਗੱਲ ਕਰੀਏ ਤਾਂ ਕੀ ਲੱਗਦਾ ਪੰਜਾਬ ਦੇ ਵਿਚਕਾਰ ਕਿਹੜੇ ਮੁੱਦੇ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਇਸ ਵਾਰ?
ਸਭ ਤੋਂ ਗਰੀਬੀ, ਬੇਰੁਜ਼ਗਾਰੀ ਤੇ ਮੁਲਾਜ਼ਮਾਂ ਦੇ ਨਾਲ ਜਿਹੜੇ ਪ੍ਰੋਮਿਸ ਕੀਤੇ ਸੀਗੇ ਕਿ ਉਹਨਾਂ ਨੂੰ ਪਿਛਲੀਆਂ ਪੈਨਸ਼ਨਾਂ ਦੇਣਗੇ ਤੇ ਬੀਬੀਆਂ ਨੂੰ 1000 ਰੁਪਈਆ ਚੜ੍ਹੇ ਮਹੀਨੇ ਆਮ ਪਾਰਟੀ ਦਊਗੀ। ਫਿਰ ਮੋਦੀ ਸਾਹਿਬ ਨੇ ਕਿਹਾ ਸੀ ਘਰ ਘਰ ਨੌਕਰੀ ਦਿੱਤੀ ਜਾਊਗੀ। ਇਹ ਸਾਰੇ ਜਿਹੜੇ ਵਾਅਦੇ ਤੋੜ ਦਿੱਤੇ ਗਏ ਹੈ, ਉਹਦੇ ਤੇ ਸਾਰੇ ਇੰਡੀਆ ਦੇ ਅੱਜ ਇਲੈਕਸ਼ਨਸ ਹੋ ਰਹੇ ਹੈ ਤੇ ਮੋਦੀ ਤੇ bjp ਹਾਰ ਦੇ ਵੱਲ ਮੂੰਹ ਉਸ ਨੇ ਕਰ ਲਿਆ।
ਆਮ ਆਦਮੀ ਪਾਰਟੀ ਦੇ ਵੀ 13 ਉਮੀਦਵਾਰ ਲੋਕ ਸਭਾ ਇਲੈਕਸ਼ਨਸ ਲੜ ਰਹੇ, ਉਹਨਾਂ ਨੂੰ ਲੈ ਕੇ ਕੀ ਕਹੋਗੇ?
ਚਲੋ, ਤੁਸੀਂ ਹੁਣ ਹਾਸੇ ਦੀਆਂ ਗੱਲਾਂ ਕਰਦੇ ਹੋ, ਹੁਣ ਮਜ਼ਾਕ ਦੀਆਂ, ਹੁਣ ਮੈਂ ਤੁਹਾਡੇ ਨਾਲ ਚੰਗਾ ਲੱਗਦਾ ਮਜ਼ਾਕ ਕਰਦਾ?
ਤੁਹਾਨੂੰ ਇੱਦਾਂ ਕਿਉਂ ਲੱਗ ਰਿਹਾ ਮੈਂ ਤੁਸੀਂ?
ਹੁਣ ਤੁਸੀਂ ਮੈਡਮ ਹੋ, ਤੁਹਾਡੇ ਨਾਲ ਮਖੌਲ ਥੋੜ੍ਹੀ ਮੈਂ ਕਰਨਾ।
ਅੱਛਾ, ਸਭ ਤੋਂ ਵੱਡੀ ਗੱਲ ਹੈ ਤੁਹਾਡੇ
ਚਲੋ, ਤੁਹਾਨੂੰ ਹਸਾ ਤਾਂ ਦਿੱਤਾ ਨਾ, ਤੇ ਮੇਰਾ ਮਤਲਬ ਇਹੀ ਮੇਰਾ ਮਕਸਦ ਹੈ ਕਿ ਤੁਹਾਨੂੰ ਖੁਸ਼ ਰੱਖਾਂ।
ਸਰ ਆਪਾਂ ਬਿਲਕੁਲ ਬਿਲਕੁਲ ਬਿਲਕੁਲ। ਤੁਹਾਨੂੰ ਕੀ ਲੱਗਦਾ ਤੁਹਾਡਾ ਸਭ ਤੋਂ ਜ਼ਿਆਦਾ ਕੰਪੀਟੀਸ਼ਨ ਇਸ ਵੇਲੇ ਸੰਗਰੂਰ ਸੀਟ ਦੇ ਵਿੱਚ ਖਹਿਰਾ ਦੇ ਨਾਲ ਕਿਵੇਂ ਵੇਖਦੇ ਹੋ?
ਮੇਰਾ ਬੀਬੀ ਜੀ ਹੈ ਨਹੀਂ ਕਿਸੇ ਦੇ ਨਾਲ, ਇਹ ਸਾਰਿਆਂ ਦੇ ਹੱਕ ਹੈਗੇ ਆ ਇਲੈਕਸ਼ਨ ਲੜਨੇ, ਤੇ ਮੈਂ ਆਪਣੀ ਕਿਸਮਤ ਦੇ ਸਿਰ ਦੇ ਉੱਤੇ, ਆਪਣੇ ਕੰਮ ਦੇ ਸਿਰ ਦੇ ਉੱਤੇ ਲੜ ਰਿਹਾ, ਤੇ ਮੈਨੂੰ ਤਾਂ ਕੋਈ ਰੁਕਾਵਟ ਲੱਗਦੀ ਨਹੀਂ ਕੋਈ ਮੁਕਾਬਲੇ ਦੇ ਵਿੱਚ, ਤੇ ਨਾ ਹੀ ਜਿਹੜਾ ਕੋਈ ਮੇਰਾ ਮੁਕਾਬਲਾ ਕਰ ਰਿਹਾ ਹੈ ਉਹ ਜਿਹੜੀਆਂ ਗੱਲਾਂ ਜਿਹੜੇ ਸਿੱਖਾਂ ਨੂੰ ਕੈਨੇਡਾ ਦੇ ਵਿੱਚ ਕਤਲ ਕਰਾਇਆ ਗਿਆ, ਅਮਰੀਕਾ ਦੇ ਵਿੱਚ ਪੰਨੂ ਦੇ ਉੱਤੇ ਵਾਰ ਕੀਤੀ ਹੈ, ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ ਹੈ, ਪਾਕਿਸਤਾਨ ਦੇ ਵਿੱਚ ਦੋ ਮਾਰਤੇ ਹੈ, ਇੰਡੀਆ ਦੇ ਵਿੱਚ ਹਰਿਆਣੇ ਦੇ ਵਿੱਚ ਦੀਪ ਸਿੰਘ ਨੂੰ ਕਤਲ ਕਰ ਦਿੱਤਾ ਹੈ, ਮੂਸੇਵਾਲੇ ਨੂੰ punjab ਦੇ ਵਿੱਚ ਕਰ ਦਿੱਤਾ ਹੈ। ਇਹ ਗੱਲਾਂ ਜਿੰਨਾ ਚਿਰ ਇਹ ਸਾਰੇ ਕੈਂਡੀਡੇਟ ਜਿਹੜੇ ਵੀ punjab ਦੇ ਵਿੱਚ ਆਏ ਹੈ, ਇਹ punjab ਦੇ ਗਰੀਬਾਂ ਦੀ ਗੱਲ ਤੇ ਕਿਸਾਨਾਂ ਦੀ ਗੱਲ ਤੇ ਆਹ ਜਿਹੜੀ ਪਾਲਿਸੀ ਹੈ ਸਿੱਖਾਂ ਨੂੰ ਸਾਰੀ ਦੁਨੀਆ 'ਚ ਮਰਵਾਉਣ ਦੀ, ਇਹ ਨਹੀਂ ਕਰਨਗੇ, ਫਿਰ ਇਹਨਾਂ ਨੂੰ ਵੋਟ ਕੌਣ ਪਾਊਗਾ?
ਅੱਜ ਹੀ ਅਕਾਲੀ ਦਲ ਨੇ ਵੀ ਖਡੂਰ ਸਾਹਿਬ ਤੋਂ ਵਲਟੋਹਾ ਜੀ ਨੂੰ ਆਪਣਾ ਕੈਂਡੀਡੇਟ ਐਲਾਨਿਆ ਹੈ।
ਬੜੀ ਚੰਗੀ ਗੱਲ ਹੈ ਜੀ, ਪਰ ਬਦਨਾਮ ਹੋ ਗਿਆ ਅਕਾਲੀ ਦਲ ਬਾਦਲ। ਇਹ bjp ਨਾਲ ਜਿਹੜਾ ਇਹਨਾਂ ਨੇ ਸਮਝੌਤਾ ਮੋਗੇ ਦੀ ਮੀਟਿੰਗ ਦੇ ਵਿੱਚ ਕੀਤਾ ਸੀ, ਉਸ ਤੋਂ ਬਾਅਦ ਇਹ ਥੱਲੇ ਹੀ ਥੱਲੇ ਥੱਲੇ ਚਲੇ ਗਏ। ਹੁਣ ਨਵਾਂ ਧੋਖਾ ਸਾਡੇ ਸਰਦਾਰ ਸੁਖਦੇਵ ਸਿੰਘ ਢੀਂਡਸੇ ਦੇ ਨਾਲ ਕਰਤਾ। ਜਿਹੜਾ ਇਹਨਾਂ ਦੇ ਕੋਲੇ ਗੱਲ ਕਰਦਾ, ਉਹਦੇ ਨਾਲ ਜਾ ਕੇ ਧੋਖਾ ਕਰ ਦਿੰਦੇ ਆ। ਸੋ ਮੇਰਾ ਮਤਲਬ ਵੋਟਰ ਇਹਨਾਂ ਦੇ ਉੱਤੇ ਇਤਬਾਰ ਕਿਵੇਂ ਕਰ ਸਕਦਾ ਹੈ?
ਬਠਿੰਡਾ ਸੀਟ ਦਾ ਕੀ ਲੱਗਦਾ ਤੁਹਾਨੂੰ ਬੀਬੀ ਹਰਸਿਮਰਤ ਕੌਰ ਬਾਦਲ ਦਾ?
ਮੈਂ ਉਹਨਾਂ ਦੇ ਬਾਰੇ ਕਾਹਨੂੰ ਪਰਸਨਲੀ ਗੱਲ ਕਰਾਂ? ਜਿਹੋ ਜਿਹੇ ਤੁਹਾਨੂੰ ਚੰਗੇ ਲੱਗਦੇ, ਉਹੋ ਜਿਹੇ ਸ਼ਾਇਦ ਮੈਨੂੰ ਚੰਗੇ ਲੱਗਦੇ ਹੋਣਗੇ।
ਅੱਛਾ, ਸਭ ਤੋਂ ਵੱਡੀ ਗੱਲ ਹੈਗੀ ਹੈ, ਇਸ ਵੇਲੇ ਆਪਾਂ ਗੱਲ ਕਰੀਏ ਧਰਮ ਦੀ ਰਾਜਨੀਤੀ ਨੂੰ ਲੈ ਕੇ ਭਾਜਪਾ ਤੇ ਅਕਾਲੀ ਦਲ ਆਮਨੇ ਸਾਹਮਣੇ ਹੋ ਗਏ ਨੇ, ਇਸ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਇਹ ਤਾਂ ਕਨਸਟੀਟਿਊਸ਼ਨ ਦੇ ਖਿਲਾਫ ਹੈ ਜੀ, ਜਿਹੜਾ ਇਹ ਰਾਮ ਮੰਦਿਰ ਦੇ ਉੱਤੇ ਤੇ ਮੁਸਲਮਾਨਾਂ ਦੇ ਬੱਚਿਆਂ ਦੀ ਗੱਲ ਕੀਤੀ ਜਾਂਦੀ ਹੈ ਮੋਦੀ ਸਾਹਿਬ ਵੱਲੋਂ। ਇਹ ਤਾਂ ਬਿਲਕੁਲ ਧਰਮ ਨਿਰਪੱਖ ਮੁਲਕ ਦੀ ਜਿਹੜੀ ਕਨਸਟੀਟਿਊਸ਼ਨ ਨੂੰ ਤੋੜ ਕੇ ਤੇ ਇਲੈਕਸ਼ਨ ਕਾਨੂੰਨ ਨੂੰ ਤੋੜ ਕੇ ਉਹ ਜਿਹੜੀਆਂ ਗੱਲਾਂ ਹਿੰਦੂਤਵਾ ਦੀਆਂ ਕਰ ਰਹੇ ਹੈ, ਭਾਵੁਕ ਕਰ ਰਹੇ ਹੈ ਹਿੰਦੂ ਵੋਟਰਸ ਨੂੰ, ਇਹਦੇ ਤੇ ਐਕਸ਼ਨ ਤਾਂ ਹੋਣਾ ਚਾਹੀਦਾ।
ਦੋ ਉਮੀਦਵਾਰ ਐਲਾਨੇ ਨੇ ਤੁਸੀਂ ਗੁਰਦਾਸਪੁਰ ਤੇ ਜਲੰਧਰ ਸੀਟ ਤੋਂ, ਕੀ ਲੱਗਦਾ ਜਲੰਧਰ ਸੀਟ ਦੇ ਵਿਚਕਾਰ ਕਿਹੜੇ ਮੁੱਦੇ ਨੇ ਤੇ ਗੁਰਦਾਸਪੁਰ ਸੀਟ ਦੇ ਵਿਚਕਾਰ?
ਸਾਰੇ ਇੱਕੋ ਹੀ ਮੁੱਦੇ ਹੈ ਜੀ ਜਿੱਤਣ ਦੇ ਕਿ ਇਹ। ਹਾਂਜੀ।
ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।